ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ, ਸਰਕਲ ਪ੍ਰਧਾਨ, ਸਾਬਕਾ ਸਰਕਲ ਪ੍ਰਧਾਨ ਨਾਭਾ ਦਿਹਾਤੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਸਲਾਹ ਦੇਣੀ ਚਾਹੁੰਦਾ ਵੀ ਸਰਦਾਰ ਜੀ, ਇੱਕ ਪਾਸੇ ਤਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਮਹਾਨ ਕਹਿੰਦੇ ਹਾਂ, ਦੂਜੇ ਪਾਸੇ ਆ ਤੁਸੀਂ ਲੋਕਾਂ ਤੋਂ ਪੁੱਠੇ ਸਿੱਧੇ ਗਾਣੇ ਗਵਾ ਕੇ, ਵਲਟੋਹੇ ਵਰਗਿਆਂ ਤੋਂ ਬਿਆਨ ਦਵਾ ਕੇ ਤੁਸੀਂ ਆਪਣਾ ਕਿਉਂ ਘਟਾਓ ਕਰਾ ਰਹੇ ਹੋ ਲੋਕਾਂ ਦੇ ਵਿੱਚ? ਲੋਕ ਇਹ ਗੱਲਾਂ ਨੂੰ ਠੀਕ ਨਹੀਂ ਸਮਝ ਰਹੇ ਤੁਹਾਡੀਆਂ ਨੂੰ। ਤੁਸੀਂ ਚੁੱਪ, ਇਹ ਤੁਹਾਡੇ ਜਿਹੜੇ ਸਲਾਹਕਾਰ ਨੇ, ਸਲਾਹਕਾਰਾਂ ਨੂੰ ਬਦਲ ਲਓ। ਕੋਈ ਜਿਹੜੇ ਵੱਟਾਂ ਤੇ ਫਿਰਨੇ ਵਾਲੇ ਬੰਦੇ ਨੇ, ਉਹ ਸਲਾਹਕਾਰ ਰੱਖ ਲਓ, ਤੁਹਾਨੂੰ ਜਿਹੜੇ ਗਰਾਊਂਡ ਲੈਵਲ ਦੀ ਹਕੀਕਤ ਦੱਸ ਦੇਣ। ਨਹੀਂ ਤਾਂ ਹੁਣ ਇਹ ਪਾਰਟੀ ਜਿਵੇਂ ਹਰਿਆਣੇ ਦੇ ਵਿੱਚ ਚੌਟਾਲਿਆਂ ਦਾ ਹਾਲ ਹੋ ਗਿਆ, ਆਪਣਾ ਵੀ ਅਕਾਲੀ ਦਲ ਦਾ ਵੀ ਇਹੀ ਹਾਲ ਹੁੰਦਾ ਜਾ ਰਿਹਾ। ਇਹਨੂੰ ਕਿਸੇ ਪਾਸੇ ਰਾਏ ਕਰਕੇ ਸਾਰੀ ਸੰਗਤ ਨਾਲ ਠੀਕ ਪਾਸੇ ਨੂੰ ਲੈ ਕੇ ਚੱਲੋ ਪਾਰਟੀ ਨੂੰ, ਜਿਹਦੇ ਨਾਲ ਆਪਣਾ ਅਕਸ ਲੋਕਾਂ ਦੇ ਵਿੱਚ ਠੀਕ ਹੋ ਸਕੇ। ਦੇਖੋ, ਬੀਜੇਪੀ ਵੀ ਕੋਈ ਮਾੜੀ ਪਾਰਟੀ ਨਹੀਂ ਹੈਗੀ। ਮੋਦੀ ਸਾਹਿਬ ਨੇ ਕਿਸਾਨਾਂ ਦੇ ਹੱਕ 'ਚ ਜੋ ਕੰਮ ਕੀਤਾ, 100-100, 150-150, 200-200 ਰੁਪਈਆ ਕੁਇੰਟਲ ਦਾ ਭਾਅ ਵਧ ਰਿਹਾ। ਬੀਜੇਪੀ ਨਾਲ ਵੀ ਆਪਾਂ ਨੂੰ ਪੈਚ ਅਪ ਕਰ ਲੈਣਾ ਚਾਹੀਦਾ। ਸਾਡੇ 'ਚ ਨੁਕਸ ਤੇ, ਬੀਜੇਪੀ 'ਚ ਨੁਕਸ ਨਹੀਂ ਸੀ, ਸਾਡੇ 'ਚ ਨੁਕਸ ਸੀ। ਅਸੀਂ ਆਪਣੇ ਇੱਕ ਪਰਿਵਾਰਵਾਦ ਨੂੰ ਪੈ ਗਏ, ਆਪਣੇ ਨਿੱਜੀ ਮੁਫਾਦਾਂ ਕਰਕੇ ਸਾਨੂੰ ਉਹਨਾਂ ਨਾਲੋਂ ਗੱਠ ਜੋੜਨਾ ਪਿਆ, ਗੱਠ ਜੋੜ ਤੋੜਨਾ ਪਿਆ। ਹੁਣ ਅਸੀਂ ਸੁਧਾਰ ਲਹਿਰ ਵਾਲਿਆਂ ਨੂੰ ਕਹੀ ਜਾਂਦੇ ਹਾਂ ਜੀ, ਇਹ ਬੀਜੇਪੀ ਦੇ ਏਜੰਟ ਨੇ ਜੀ, ਇਹ ਨਾਗਪੁਰ ਦੇ ਏਜੰਟ ਨੇ। ਇਹਨਾਂ ਗੱਲਾਂ 'ਚ ਕੋਈ ਦਮ ਨਹੀਂ, ਨਾ ਲੋਕ ਤੁਹਾਡੀਆਂ ਇਹ ਗੱਲਾਂ ਸੁਣਦੇ ਨੇ। ਇਸ ਕਰਕੇ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਆਪਣੀ ਈਗੋ ਛੱਡ ਕੇ ਤੁਸੀਂ ਪਾਰਟੀ ਨੂੰ ਸਹੀ ਦਿਸ਼ਾ ਵੱਲ ਲੈ ਕੇ ਚੱਲੋ, ਰਾਏ ਕਰਕੇ, ਸਾਰੇ ਰਾਏ ਕਰਕੇ। 2027 ਦੇ ਵਿੱਚ ਜੇ ਤੁਸੀਂ ਬੀਜੇਪੀ ਨਾਲ ਗੱਠਜੋੜ ਕਰ ਲਓਗੇ, ਨਤੀਜੇ ਬਹੁਤ ਵਧੀਆ ਹੋਣਗੇ। ਕਾਂਗਰਸ ਨੂੰ ਲੋਕ ਤਾਂ ਇਸ ਕਰਕੇ ਕਾਂਗਰਸ ਵੱਲ ਨੂੰ ਝੁਕਾਓ ਕਰ ਰਹੇ ਨੇ ਲੋਕ, ਸਾਡੀਆਂ ਨਲਾਇਕੀਆਂ ਕਰਕੇ। ਸਾਨੂੰ ਜਿਹੜਾ ਪਾਰਟੀ ਨੂੰ ਸਾਰਿਆਂ ਨੂੰ ਨਾਲ ਲੈ ਕੇ ਇੱਕ ਮੁੱਠ ਹੋ ਕੇ ਲੜਾਂਗੇ ਤਾਂ ਰਿਜ਼ਲਟ ਵਧੀਆ ਆ ਜਾਣਗੇ, ਨਹੀਂ ਤਾਂ ਫਿਰ ਅਸੀਂ ਤਾਂ ਨੁਕਸਾਨ ਵੱਲ ਨੂੰ ਜਾ ਰਹੇ ਹਾਂ। ਮੇਰੀ ਤਾਂ ਇਹ ਸਾਰਿਆਂ ਨੂੰ, ਲੀਡਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਠੀਕ ਦਿਸ਼ਾ ਵੱਲ ਲੈ ਕੇ ਚੱਲੋ।